ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਪਹਿਲਾ। ਹਉ ਵਿੱਚ ਆਇਆ ਹਉ ਵਿੱਚ ਗਿਆ।
ਇਹ ਸਾਰੀਆਂ ਨਾ ਠਮਕਾਂ ਇੱਥੇ ਲਾ ਦੇਣੀਆਂ। ਹੋ ਵਿੱਚ ਆਇਆ, ਹੋ ਵਿੱਚ ਗਿਆ।
ਹਉ ਵਿੱਚ ਜੰਮਿਆ ਹਉ ਵਿੱਚ ਮੁਆ। ਹਉ ਵਿੱਚ ਦਿੱਤਾ ਹਉ ਵਿੱਚ ਲਿਆ। ਹਉ ਵਿੱਚ ਖੱਟਿਆ ਹਉ ਵਿੱਚ ਗਿਆ। ਹਉ ਵਿੱਚ ਸਚਿਆਰ
ਹੋ ਵਿੱਚ
ਹਉ ਵਿੱਚ ਸਚਿਆਰ ਹਉ ਵਿੱਚ ਸਚਿਆਰ ਕੂੜਿਆਰ।
ਨਹੀਂ, ਵਿੱਚ ਤੇ ਵਿਸਰਾਮ।
ਹਉ ਵਿੱਚ ਪਾਪ ਪੁੰਨ ਵਿਚਾਰ। ਹਉ ਵਿੱਚ ਨਰਕ ਸੁਰਗ ਅਵਤਾਰ। ਹਉ ਵਿੱਚ ਹੱਸੈ ਹਉ ਵਿੱਚ ਰੋਵੈ। ਹਉ ਵਿੱਚ ਭਰੀਐ ਹਉ ਵਿੱਚ ਧੋਵੈ। ਹਉ ਵਿੱਚ ਜਾਤੀ ਹਉ ਵਿੱਚ ਜਾਤੀ ਜਿਨਸੀ
ਹਾਂਜੀ, ਹੋ ਵਿੱਚ ਤੇ ਵਿਸਰਾਮ।
ਹਉ ਵਿੱਚ ਜਾਤੀ ਜਿਨਸੀ ਖੋਵੈ। ਹਉ ਵਿੱਚ ਮੂਰਖ ਹਉ ਵਿੱਚ ਸਿਆਣਾ। ਮੋਖ ਮੁਕਤ ਕੀ ਸਾਰ ਨ ਜਾਣਾ। ਹਉ ਵਿੱਚ ਮਾਇਆ ਹਉ ਵਿੱਚ ਛਾਇਆ। ਹਉਮੈ ਕਰ ਕਰ ਜੰਤ ਉਪਾਇਆ। ਹਉਮੈ ਬੂਝੈ ਤਾ ਦਰ ਸੂਝੈ। ਗਿਆਨ ਵਿਹੂਣਾ ਕਥ ਕਥ ਲੂਝੈ। ਨਾਨਕ ਹੁਕਮੀ ਨਾਨਕ ਹੁਕਮੀ ਲਿਖਿਆ ਲੇਖ।
ਨਾਨਕ।
ਜਿਹਾ ਵੇਖੈ ਤੇਹਾ ਵੇਖ। ਮਹੱਲਾ ਦੂਜਾ। ਹਉਮੈ ਏਹਾ ਜਾਤ ਹੈ ਹਉਮੈ ਕਰਮ ਕਮਾਹਿ। ਹਉਮੈ ਏਈ ਬੰਧਨਾ ਫਿਰ ਫਿਰ ਜੋਨੀ ਪਾਹਿ।
ਇਸੇ ਤਰ੍ਹਾਂ ਪਾਠ ਉਚਾਰਨ ਕਰਨਾ। ਆਮ ਹਉਮੈ ਇਹੀ ਕਹਿ ਜਾਂਦੇ, ਇਹੀ ਕਹਿ ਜਾਂਦੇ ਹਨ। ਹਉਮੈ ਇਹੀ ਬੰਦਨਾ, ਦੋਵੇਂ ਈੜੀਆਂ ਹਨ। ਹਉਮੈ ਏਈ ਬੰਧਨਾ, ਇੱਥੇ ਬੰਦਨਾ ਨਹੀਂ ਕਹਿਣਾ, ਧੱਦੇ ਨਾਲ ਬੰਧਨ ਉਚਾਰਨ ਕਰਨਾ ਹੈ। ਹਉਮੈ ਏਈ ਬੰਧਨਾ ਫਿਰ ਫਿਰ ਜੋਨੀ ਪਾਹਿ।
ਹਉਮੈ ਕਿਥੋ ਊਪਜੈ।
ਇਹ ਵੀ ਪਦ ਕਿੱਥੋਂ ਹਾਹੇ ਨਾਲ ਉਚਾਰਨ ਕਰਨਾ, ਆਮ ਕਿੱਥੋਂ ਹੀ ਕਹਿ ਜਾਂਦੇ ਹਨ।
ਕਿਤ ਸੰਜਮ ਇਹ ਜਾਏ। ਹਉਮੈ ਇਹੋ ਹੁਕਮ ਹੈ ਪਿਆ ਕਿਰਤ ਫਿਰਾਹਿ। ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹਿ। ਕਿਰਪਾ ਕਰੇ ਜੇ ਆਪਣੀ ਤਾ ਗੁਰ ਕਾ ਸ਼ਬਦ ਕਮਾਹਿ।
ਹਉਮੈ ਦੀਰਘ ਰੋਗ ਹੈ, ਆਮ ਨਾ ਰੋਗ ਕਹਿ ਜਾਂਦੇ ਹਨ, ਗੱਗਾ ਬੋਲਿਆ ਹੀ ਨਹੀਂ ਜਾਂਦਾ। ਹਉਮੈ ਦੀਰਘ ਰੋਗ ਹੈ ਦਾਰੂ ਵੀ ਸਮਾਹਿ।
ਕਿਰਪਾ ਕਰੇ ਜੇ ਆਪਣੀ ਤਾ ਗੁਰ ਕਾ ਸ਼ਬਦ ਕਮਾਹਿ। ਨਾਨਕ ਕਹੈ ਸੁਣਹੁ ਜਣਹੁ ਇਤ ਸੰਜਮ ਦੁਖ ਜਾਹਿ। ਪੌੜੀ। ਸੇਵਾ ਕੀਤੀ
ਨੇ ਸੇਵ।
ਸੇਵ ਕੀਤੀ ਸੰਤੋਖੀ।
ਹਾਂਜੀ, ਇਹ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਸੰਤੋਖੀ, ਸੰਤੋਖੀ ਬੋਲ ਕੇ ਨਾਲ ਬੋਲ ਦੇਣਾ ਈ।
ਸੇਵ ਕੀਤੀ ਸੰਤੋਖੀ। ਜਿਨੀ ਸੱਚੋ ਸੱਚ ਧਿਆਇਆ, ਉਨੀ ਮੰਦੈ ਪੈਰ ਨ ਰਖਿਓ, ਕਰ ਸੁਕ੍ਰਿਤ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ, ਨਿਤ ਦੇਵਹਿ ਚੜ੍ਹੈ ਸਵਾਇਆ।
ਹਾਂ, ਤੂੰ ਬਖਸ਼ੀਸੀ ਅਗਲਾ, ਨਿਤ ਦੇਵ ਹੈ ਚੜ੍ਹੈ ਸਵਾਇਆ।
ਵਡਿਆਈ ਵੱਡਾ ਪਾਇਆ।
ਸ਼ਲੋਕ ਮਹੱਲਾ ਪਹਿਲਾ। ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ।
ਇੱਥੇ ਸਾਰੀਆਂ ਬਿੰਦੀਆਂ ਆ ਗਈਆਂ ਹਨ ਤੇ ਮਹਾਰਾਜ ਨੇ ਲਾਈਆਂ ਹੋਈਆਂ ਹਨ। ਜਿਹੜੇ ਜ਼ਿਆਦਾ ਨਾਸਕੀ ਉਚਾਰਨ ਨੂੰ ਪਹਿਲ ਦਿੰਦੇ ਨੇ, ਉਹਨਾਂ ਨੂੰ ਇਹ ਪੰਕਤੀਆਂ ਦੁਆਰਾ ਦੱਸਿਆ ਜਾ ਸਕਦਾ, ਦੇਖ ਕੇ ਦਰਸ਼ਨ ਵੀ ਕਰ ਸਕਦੇ ਹਨ ਵੀ ਇੱਥੇ ਭਾਵੇਂ ਆਪਾਂ ਇੱਥੇ ਲਾਈਆਂ, ਇੱਥੇ ਖੂਬ ਬਿੰਦੀ ਲਾਉਣੀ ਚਾਹੀਦੀ ਹੈ ਕਿਉਂਕਿ ਲੱਗੀਆਂ ਹੋਈਆਂ।
ਦੀਪਾਂ ਲੋਆਂ ਮੰਡਲਾਂ ਖੰਡਾਂ ਵਰ ਭੰਡਾ। ਅੰਡਜ ਜੀਰਜ ਉਤ ਭੁਜਾਂ ਖਾਣੀ ਸੇਤ ਜਾਹ। ਸੋ ਮਿਤ ਜਾਣੈ ਨਾਨਕਾ ਸਰਾ ਮੇਰਾ ਜੰਤਾ।
ਹਾਂ, ਸਰਾਂ ਮੇਰਾ ਜੰਤਾਹ।
ਨਾਨਕ ਜੰਤ ਉਪਾਇ ਕੈ ਸੰਮਾਲੇ ਸਭਨਾ।
ਨਾਨਕ ਜੰਤ ਉਪਾਇ ਕੈ ਸਮਾਲੇ ਸਭਨਾ ਸਭਨਾਹ।
ਜਿਨ ਕਰਤਾ ਕਰਣਾ ਕੀਆ ਚਿੰਤਾ ਭਿ ਕਰਣੀ ਤਾ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ।
ਹਾਂ, ਜਿਨ ਨਹੀਂ ਕਹਿਣਾ, ਜੇਨ ਉਪਾਇਆ ਜਗ, ਜੇਨ ਪੋਲਾ ਬੋਲਣਾ।
ਜੀ। ਤਿਸ ਜੋਹਾਰੀ ਸਵਸਤ ਸਵਸਤ ਤਿਸ
ਸਵਸਤ ਤੇ।
ਹਾਂ, ਤਿਸ ਜੁਹਾਰੀ ਸਵਸਤ ਤਿਸ, ਜਪਜੀ ਸਾਹਿਬ ਵਾਲੀ ਹੈ ਸਵਸਤ ਆਥ ਬਾਣੀ ਬਰਮਾਵ।
ਤਿਸ ਦੀਵਾਨ ਅਭੱਗ। ਨਾਨਕ ਸੱਚੇ ਨਾਮ ਬਿਨ ਕਿਆ ਟਿੱਕਾ ਕਿਆ ਤੱਗ।
ਤੱਗ ਭੱਗ ਇਹ ਕਸ ਕੇ ਹੀ ਬੋਲਨੇ ਆ।
ਮਹੱਲਾ ਪਹਿਲਾ। ਲੱਖ ਨੇਕੀਆ ਚੰਗਿਆਈਆ ਲੱਖ ਪੁੰਨਾ ਪ੍ਰਵਾਣ।
ਲੱਖ ਪਦ ਜਿਹੜਾ ਕਸ ਕੇ ਹੀ ਉਚਾਰਨ ਕਰਨਾ ਹੈ।
ਲੱਖ ਤਪ ਉੱਪਰ ਤੀਰਥਾਂ।
ਲੱਖ ਤਾਪ, ਲੱਖ ਤਾਪ ਪੋਲਾ ਹੀ ਬੋਲਣਾ ਹੈ। ਲੱਖ ਤਾਪ ਉੱਪਰ ਤੀਰਥਾਂ।
ਸਹਿਜ ਜੋਗ ਬੇਬਾਣ। ਲੱਖ ਸੂਰਤਨ ਸੰਗਰਾਮ ਰਣ ਮਹਿ ਛੁਟਹਿ ਪ੍ਰਾਣ।
ਇਹ ਵੀ ਪਾਠ ਇਸੇ ਤਰ੍ਹਾਂ ਉਚਾਰਨ ਕਰਨਾ ਹੈ। ਲੱਖ ਸੂਰਤਨ ਨਹੀਂ ਕਹਿਣਾ, ਸੂਰਤਨ ਕਸ ਕੇ ਬੋਲਣਾ ਹੈ। ਲੱਖ ਸੂਰਤਨ ਸੰਗਰਾਮ, ਸੱਸੇ ਉੱਤੇ ਟਿੱਪੀ ਹੈ, ਸੰਗਰਾਮ ਨਹੀਂ ਕਹਿਣਾ, ਸੰਗਰਾਮ ਰਾਣ ਮਹਿ ਛੁੱਟਹਿ ਪ੍ਰਾਣ, ਸੰਗਰਾਮ ਤੇ ਵਿਸਰਾਮ ਹੈ।
ਲੱਖ ਸੁਰਤੀ ਲੱਖ ਗਿਆਨ ਧਿਆਨ ਪੜੀਐ ਪਾਠ ਪੁਰਾਣ।
ਪੜ੍ਹੀ ਹੈ ਭਾਰਾ ਹੀ ਉਚਾਰਨ ਕਰਨਾ।
ਜਿਨ ਕਰਤਾ ਕਰਣਾ ਕੀਆ ਲਿਖਿਆ ਆਵਣ ਜਾਣ।
ਨਾਨਕ ਮੱਤੀ ਮਿਥਿਆ ਕਰਮ ਸੱਚਾ ਨੀਸਾਨ। ਪੌੜੀ। ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ। ਜਿਸ ਤੂੰ ਦੇਹ ਤਿਸ ਮਿਲੈ ਜਿਸ ਤੂੰ ਦੇਹ ਤਿਸ ਮਿਲੈ ਸੱਚ, ਤਾ ਤਿਨੀ ਸੱਚ ਕਮਾਇਆ।
ਸੱਚ।
ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਕੈ ਹਿਰਦੈ ਸੱਚ ਵਸਾਇਆ।
ਵਸਾਇਆ, ਪਾਇਆ, ਵਰਤਾਇਆ, ਇਹ ਇਕੱਠੇ ਹੀ ਬੋਲਨੇ ਆ, ਉਹ ਨਹੀਂ ਕਹਿਣਾ ਵਰਤਾਇਆ, ਪਾਇਆ, ਵਸਾਇਆ, ਇਹ ਨਹੀਂ ਬੋਲਨੇ।
ਮੂਰਖ ਸੱਚ ਨਾ ਜਾਣਨੀ, ਮਨ ਮੁਖੀ ਜਨਮ ਗਵਾਇਆ। ਵਿੱਚ ਦੁਨੀਆ ਕਾਹੇ ਆਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।